ਮੈਂ ਇਸੇ ਤੋਂ ਇਸ ਇਸ ਤੋਂ ਪਹਿਲਾਂ ਕਿ ਸਿੱਧੂ ਸਾਹਿਬ ਕੋਲ ਜਾਵਾਂ, ਮੈਂ ਤੁਹਾਤੋਂ ਹੀ ਇਹ ਦੂਸਰਾ ਸਵਾਲ ਇਹਦੇ ਨਾਲ ਜੁੜਦਾ ਹੀ ਲੈਣਾ ਚਾਹੁੰਦਾ। ਤੁਸੀਂ ਕਹਿ ਰਹੇ ਹੋ ਕਿ ਲੋਕ ਸਵਾਲ ਕਰਨ ਜੋਗੇ ਹੋ ਗਏ, ਪਰ ਗ੍ਰਾਮ ਸਭਾਵਾਂ ਦੇ ਮਤਿਆਂ ਦੀ ਇਬਾਰਤ ਤੋਂ ਅਜੇ ਵੀ ਕਈ ਅਣਭਿੱਜ ਨੇ ਕਿ ਇਹਦੀ ਸਹੀ ਇਬਾਰਤ ਕੀ ਹੋ ਸਕਦੀ ਹੈ, ਕੱਲ੍ਹ ਨੂੰ ਇਹ ਕਾਨੂੰਨੀ ਦਸਤਾਵੇਜ਼ ਕਿਵੇਂ ਬਣ ਸਕਦਾ ਹੈ। ਇਹ ਸਵਾਲ ਬਹੁਤ ਹੈ। ਉਹਦੀ ਕੋਈ ਸਹੀ ਇਬਾਰਤ ਕੀ ਹੁੰਦੀ ਹੈ, ਉਹ 'ਚ ਕਿਹੜੇ ਨੁਕਤੇ ਹੋਣੇ ਜ਼ਰੂਰੀ ਨੇ ਤਾਂ ਕਿ ਉਸ ਨੂੰ ਜੇ ਪੰਚਾਇਤ ਵੀ ਅੱਡ ਜਾਂਦੀ ਹੋਵੇ, ਜੇ ਇਹਨਾਂ ਦੇ ਪੰਚਾਇਤ ਅਧਿਕਾਰੀ ਵੀ ਅੱਡ ਜਾਂਦੇ ਹੋਣ, ਤਾਂ ਪਿੰਡ ਉਹ ਕਿਹੜੀ ਤਾਕਤ ਰੱਖਦਾ ਕਿ ਜਿਹਦੇ ਹਿਸਾਬ ਨਾਲ ਉਹ ਗ੍ਰਾਮ ਸਭਾ ਦਾ ਮਤਾ ਪਾਵੇ ਤੇ ਫਿਰ ਕੋਈ ਉਹਨਾਂ ਦੀ ਜ਼ਮੀਨ ਕੰਨੀ ਅੱਖ ਚੱਕ ਕੇ ਵੀ ਨਾ ਦੇਖ ਸਕੇ?
ਇਹਦੇ 'ਚ ਦੋ ਤਿੰਨ ਗਲਤੀਆਂ ਹੋ ਰਹੀਆਂ ਨੇ, ਕਈ ਜਦੇ ਸੱਜਣ ਪੁੱਛ ਵੀ ਰਹੇ ਨੇ, ਜਿਹਨੂੰ ਠੀਕ ਕਰਨ ਦੀ ਲੋੜ ਹੈ। ਪਿੰਡ ਦਾ ਸਪੀਕਰ 'ਚ ਬੁਲਾ ਕੇ ਕੀਤਾ ਗਿਆ ਇਕੱਠ ਗ੍ਰਾਮ ਸਭਾ ਨਹੀਂ ਹੁੰਦੀ, ਉਹ ਪਿੰਡ ਦਾ ਇਕੱਠ ਹੁੰਦਾ ਹੈ। ਜਿਵੇਂ ਵਿਧਾਨ ਸਭਾ ਬੁਲਾਈ ਜਾਂਦੀ ਹੈ, ਵਿਧਾਨ ਸਭਾ ਦੇ ਵਿੱਚ ਕੈਬਨਿਟ ਨੂੰ ਪਹਿਲਾਂ ਡੇਟਾਂ ਦੇਣੀਆਂ ਪੈਂਦੀਆਂ ਨੇ, ਫਿਰ ਸੰਮਣ ਕੀਤਾ ਜਾਂਦਾ ਹੈ ਗਵਰਨਰ ਵੱਲੋਂ। ਉੱਥੇ ਜਿਹੜਾ ਕਾਰਵਾਈ ਰਜਿਸਟਰ ਹੈ ਪੰਚਾਇਤ ਦਾ, ਜਿਹੜਾ ਸਰਪੰਚ ਕੋਲ ਹੁੰਦਾ ਹੈ, ਉਹਦੇ ਵਿੱਚ ਮਤਾ ਪਾਉਣਾ ਪੈਂਦਾ ਹੈ ਕਿ ਫਲਾਨੀ ਡੇਟ ਨੂੰ ਫਲਾਨੀ ਜਗ੍ਹਾ ਇੰਨੇ ਵਜੇ ਗ੍ਰਾਮ ਸਭਾ ਦਾ ਸੈਸ਼ਨ ਸੱਦਿਆ ਜਾ ਰਿਹਾ ਹੈ, ਸਪੈਸ਼ਲ ਸੈਸ਼ਨ ਸੱਦਿਆ ਜਾ ਰਿਹਾ ਹੈ। ਤੇ ਫਿਰ ਉਹਦੇ ਚ ਬੀਡੀਓ ਨੂੰ ਭੇਜਣਾ ਉਹਨਾਂ ਨੇ ਕਿ ਮੁਲਾਜ਼ਮ ਭੇਜੋ ਆਪਦੇ ਸੈਕਟਰੀ ਨੂੰ ਜਾਂ ਬਾਕੀ ਜਿਹੜੇ ਵੀ ਮੁਲਾਜ਼ਮ ਭੇਜਣੇ ਨੇ। ਫਿਰ ਤੁਸੀਂ ਲੋਕਾਂ ਦਾ ਇਕੱਠ ਜਿਹੜਾ ਉਸ ਦਿਨ ਹੋਏਗਾ, ਉੱਥੇ ਕੱਲੇ ਕੱਲੇ ਦੀ ਹਾਜ਼ਰੀ ਲੱਗਣੀ ਹੈ, ਜਿਹੜਾ ਹਾਜ਼ਰ ਹੈ ਉੱਥੇ ਬੈਠ ਕੇ। ਇੱਕ ਇੱਕ ਤਾਂ ਇਹ ਹੈ ਕਿ ਕਈ ਲੋਕ ਇਹੀ ਕਹਿੰਦੇ ਨੇ ਵੀ ਅੱਜ ਇਕੱਠ ਬੁਲਾ ਲਿਆ, ਆਪਣੀ ਗ੍ਰਾਮ ਸਭਾ ਹੋ ਗਈ। ਉਹ ਟੈਕਨੀਕਲੀ ਤੁਹਾਡੇ ਖਿਲਾਫ ਜਾ ਸਕਦੇ ਵੀ ਤਾਂ ਉਹੀ ਦਾ ਇਕੱਠ ਹੈ ਜੀ, ਉਹਨੂੰ ਮਾਨਤਾ ਨਹੀਂ ਮਿਲਦੀ, ਮਤਲਬ ਲੀਗਲ ਮਾਨਤਾ ਨਹੀਂ ਹੈ। ਦੂਜੀ ਗੱਲ, ਜੇ ਤਾਂ ਸਰਪੰਚ ਆਪ ਸੱਦਦਾ, ਫਿਰ ਤਾਂ ਉਹ ਸੱਦ ਕੇ ਮਤਾ ਪਾਵੇ ਤੇ ਮਤਲਬ ਬੰਦੇ ਇਕੱਠੇ ਹੁੰਦੇ ਨੇ ਤੇ ਉਦੋਂ ਬਾਅਦ ਠੀਕ ਹੈ ਜੀ। ਅੱਜ ਕੱਲ ਇਕੱਠ ਕਰਨ ਦੀ ਪ੍ਰੋਬਲਮ ਨਹੀਂ ਆਉਂਦੀ, ਲੋਕ ਉਦੋਂ ਵੀ ਜ਼ਿਆਦਾ, ਹਾਲਾਂਕਿ ਵੀਹ ਪਰਸੈਂਟ ਦੀ ਲੋੜ ਹੈ ਉੱਥੇ ਵੋਟਰਾਂ ਦੀ ਹਾਜ਼ਰੀ ਅੱਜ, ਕਿਉਂਕਿ ਇਸ ਮੁੱਦੇ ਤੇ ਤਾਂ ਪੰਜਾਹ ਪੰਜਾਹ ਪਰਸੈਂਟ ਸੱਠ ਸੱਠ ਪਰਸੈਂਟ ਵੀ ਲੋਕ ਹੁੰਦੇ ਨੇ ਉਸ ਇਕੱਠ ਦੇ ਵਿੱਚ, ਸਭ ਦੀ ਦਿਲਚਸਪੀ ਹੈ। ਦੂਜੀ ਗੱਲ ਇਹ ਹੈ ਵੀ ਜੇ ਸਰਪੰਚ ਨਹੀਂ ਮੰਨਦਾ, ਮੰਨ ਲਓ ਕੋਈ ਸਰਪੰਚ ਤੇ ਦਬਾਅ ਹੈ, ਉਹ ਕਹਿੰਦਾ ਵੀ ਮੈਂ ਤਾਂ ਉਸੇ ਪਾਰਟੀ ਨਾਲ ਆ ਜੀ, ਸੱਤਾਧਾਰੀ ਮੇਰੇ ਤੇ ਦਬਾਅ ਹੈ, ਤਾਂ ਵੀਹ ਪਰਸੈਂਟ ਵੋਟਰ ਲਿਖ ਕੇ ਬੀਡੀਪੀਓ ਨੂੰ ਦੇਣ ਕਿ ਅਸੀਂ ਇਹ ਇਜਲਾਸ ਬੁਲਾਉਣਾ ਚਾਹੁੰਦੇ ਹਾਂ। ਬੀਡੀਪੀਓ ਨੂੰ ਬੁਲਾਉਣਾ ਪਏਗਾ। ਫਿਰ ਜੇ ਸਰਪੰਚ ਨਾ ਆਵੇ ਤਾਂ ਜਿਹੜੇ ਵੀ ਪੰਚ ਨੂੰ ਉਹ ਉਸ ਦਿਨ ਪ੍ਰਧਾਨ ਚੁਣ ਦੇਣਗੇ ਤਾਂ ਉਹ ਵੈਲਿਡ ਮਤਾ ਮੰਨਿਆ ਜਾਊਗਾ, ਸਰਪੰਚ ਆਵੇ ਜਾਂ ਨਾ ਆਵੇ ਕੋਈ ਬੁੱਕਤ ਨਹੀਂ ਸਰਪੰਚ ਦੀ ਉੱਥੇ। ਇਹ ਗ੍ਰਾਮ ਸਭਾ ਦਾ ਇਹ ਲੋਕਾਂ ਕੋਲ ਇੱਕ ਹੱਕ ਹੈ ਇਸ ਮਾਮਲੇ ਦੇ ਵਿੱਚ। ਤੇ ਤੀਜੀ ਗੱਲ, ਇੱਕ ਦਿੱਕਤ ਆ ਰਹੀ ਹੈ ਕਈ ਜਗ੍ਹਾ ਤੋਂ ਆਈ ਇਹ ਕਿ ਸੈਕਟਰੀ ਮਤਾ ਨਹੀਂ ਪਾਉਂਦਾ ਜੀ, ਮੇਰੇ ਤੇ ਦਬਾਅ ਹੈ, ਮੈਂ ਤਾਂ ਮੁਲਾਜ਼ਮ ਹਾਂ ਜੀ, ਮੈਨੂੰ ਉੱਪਰੋਂ ਕਿਹਾ ਗਿਆ, ਜਾਂ ਕੋਈ ਐਮਐਲਏ ਦਬਾਅ ਪਾ ਰਿਹਾ ਜਾਂ ਕੋਈ ਉਹ ਕਰ ਰਿਹਾ। ਤਾਂ ਤੁਹਾਨੂੰ ਭਾਈ ਸਾਹਿਬ ਇਹ ਹੱਕ ਹੈ, ਜਦੋਂ ਪੰਚਾਇਤ ਦੀ ਮੀਟਿੰਗ 'ਚ ਗ੍ਰਾਮ ਸਭਾ ਸੱਦਣੀ ਹੈ, ਪਹਿਲਾ ਮਤਾ ਜਿਹੜਾ ਤਾਂ ਪੜ੍ਹਿਆ ਲਿਖਿਆ ਸਰਪੰਚ ਹੈ ਆਪ ਹੀ ਲਿਖ ਲਵੇ, ਜੇ ਨਹੀਂ ਪੜ੍ਹਿਆ ਲਿਖਿਆ ਤਾਂ ਤੁਸੀਂ ਇਹ ਮਤਾ ਇੱਕ ਹੋਰ ਪਾਉਣਾ ਨਾਲ ਇਹ ਰਜਿਸਟਰ 'ਚ ਕਿ ਸੈਕਟਰੀ ਦੇ ਮਨਾ ਕੀਤਾ ਜਾ ਰਿਹਾ ਤੇ ਜਾਂ ਉਹ ਗੈਰ ਹਾਜ਼ਰ ਹੈ, ਨਹੀਂ ਆਇਆ ਸੱਦੇ ਤੇ ਵੀ, ਅੱਜ ਦੀ ਕਾਰਵਾਈ ਲਿਖਣ ਦਾ ਅਧਿਕਾਰ ਅਸੀਂ ਆ ਫਲਾਨੇ ਬੰਦੇ ਨੂੰ ਦਿੰਦੇ ਆ, ਪੜ੍ਹਿਆ ਲਿਖਿਆ ਆ, ਇਹਦੀ ਕੁਆਲੀਫਿਕੇਸ਼ਨ ਹੈ, ਅਸੀਂ ਇਹਨੂੰ ਕਹਿੰਦੇ ਅੱਜ ਦੀ ਕਾਰਵਾਈ ਇਹ ਲਿਖੂਗਾ।
ਇਹ ਵੈਲਿਡ ਹੈ। ਇਹ ਮੈਂ ਐਗਜ਼ਾਮਪਲ ਦਿੰਨਾ ਤੁਹਾਨੂੰ ਹੁਣ ਦੀ। ਉਹ ਬੀਨਾ ਹੇੜੀ ਪਿੰਡ ਆ ਨਾਭੇ ਦੇ ਨੇੜੇ, ਸੈਕਟਰੀ ਨਹੀਂ ਪਾ ਰਿਹਾ ਮਤਾ, ਉਹਨਾਂ ਨੇ ਇਹ ਆਥੋਰਾਈਜ਼ ਕਰਕੇ ਭੇਜਤਾ ਬੀਡੀਪੀਓ ਨੂੰ, ਬੀਡੀਪੀਓ ਨੂੰ ਉਹ ਪ੍ਰਵਾਨ ਕਰਨੇ ਪਏ ਨੇ ਤੇ ਉੱਤੇ ਦਸਤਖਤ ਕਰਨੇ ਪਏ ਨੇ ਤੁਹਾਡੇ ਸਾਹਮਣੇ। ਇਹ ਕਾਨੂੰਨੀ ਗੱਲਾਂ ਨੇ, ਨਹੀਂ ਤਾਂ ਸੈਕਟਰੀ ਤੋਂ ਡਰੀ ਜਾਂਦੇ ਨੇ ਸਰਪੰਚ, ਸੈਕਟਰੀ ਸਾਹਿਬ ਨਹੀਂ ਆਏ, ਪਤਾ ਨਹੀਂ ਕੀ ਹੋ ਜਾਊਗਾ। ਕੁਝ ਨਹੀਂ ਹੋ ਜਾਏਗਾ, ਉਹ ਤੁਹਾਡੇ ਸਹਿਯੋਗ ਵਾਸਤੇ ਹੈ। ਜੇ ਕੈਬਨਿਟ ਕਹੇ, ਕੈਬਨਿਟ ਮੰਤਰੀ ਜਦੋਂ ਚੀਫ ਸੈਕਟਰੀ ਜਾਂ ਜਿਹੜੇ ਕਾਰਵਾਈ ਕਰਦੇ ਹੁੰਦੇ ਨੇ ਉਹ ਆਨਾਕਾਨੀ ਕਰੇ ਕਿ ਮੈਂ ਨਹੀਂ ਜੀ ਇਹ ਲਿਖਣਾ, ਮੈਂ ਮਿੰਟਸ ਨਹੀਂ ਲਿਖਣੇ, ਤਾਂ ਕੈਬਨਿਟ ਸੁਪਰੀਮੋ ਨੂੰ ਕਹੇ ਤੂੰ ਜਾ, ਤੇਰੇ ਵਰਕੇ ਅਸੀਂ ਫਿਰ ਦੇਖਾਂਗੇ, ਅਸੀਂ ਇਹਦੇ ਤੋਂ ਲਿਖਾ ਰਹੇ ਹਾਂ। ਹੁਣ ਇਹੀ ਕੁਝ ਤੁਸੀਂ ਕਰ ਸਕਦੇ ਹੋ ਐਜ ਏ ਪੰਚਾਇਤ, ਐਜ ਏ ਗ੍ਰਾਮ ਸਭਾ। ਤੇ ਉਹਦੀ ਇਬਾਰਤ ਕੇਵਲ ਇਹ ਪਾਉਣੀ ਹੈ ਕਿ ਸਾਨੂੰ ਪਤਾ ਲੱਗਿਆ ਜਿਹੜੇ ਸਾਡੇ ਪਿੰਡ ਨੋਟੀਫਾਈ ਹੋਏ ਨੇ ਜਾਂ ਜਿਹਦੇ ਨਹੀਂ ਵੀ ਹੋਏ, ਜਿਹਦੇ ਨਹੀਂ ਹੋਏ ਉਹ ਕਹਿੰਦੇ ਉਹਨਾਂ ਪਿੰਡਾਂ ਦੀ ਸਪੋਰਟ ਚ ਪਾ ਰਹੇ ਹਾਂ ਅਸੀਂ ਜਿਨ੍ਹਾਂ ਦੇ ਹੋਏ ਹੋਏ ਨੇ, ਤਾਂ ਕਿ ਗੱਲ ਅੱਗੇ ਨਾ ਹੋਵੇ। ਦੂਜਿਆਂ ਨੇ ਸਿੰਪਲ ਮਤੇ ਪਾਉਣੇ ਨੇ ਕਿ ਇਹ ਸੰਵਿਧਾਨ ਤੇ ਕਾਨੂੰਨ ਨੂੰ ਬਾਈਪਾਸ ਕੀਤਾ ਜਾ ਰਿਹਾ। ਦੋ ਹਜ਼ਾਰ ਤੇਰਾਂ ਦਾ ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ ਉਹਦੇ ਨਜ਼ਰਅੰਦਾਜ਼ ਹੋ ਰਿਹਾ, ਉਹਦਾ ਤਾਂ ਹੋ ਰਿਹਾ ਕਿਉਂਕਿ ਉਹਦੇ ਚ social impact assessment, environmental assessment, Gram Sabha ਦਾ ਸੱਤਰ ਪਰਸੈਂਟ ਦੀ ਸਹਿਮਤੀ, ਜੇ ਅੱਗੇ ਪ੍ਰਾਈਵੇਟ ਨੂੰ ਦੇਣਾ, ਇਹਨਾਂ ਦੇ ਵੀ ਬਿਲਡਰਾਂ ਨੂੰ ਦੇਣਾ, ਤਾਂ ਅੱਸੀ ਪਰਸੈਂਟ ਦੀ ਸਹਿਮਤੀ ਜ਼ਰੂਰੀ ਹੈ। ਇਹ ਸਾਰੀਆਂ ਸਹਿਮਤੀਆਂ ਜਿਹੜੀਆਂ ਨੇ ਇਹ ਸਾਈਡਲਾਈਨ ਕੀਤੀਆਂ ਜਾ ਰਹੀਆਂ ਨੇ। ਇਸ ਕਰਕੇ ਅਸੀਂ ਉਹ ਕਿਸੇ ਵੀ ਗੱਲ ਨੂੰ ਪ੍ਰਵਾਨ ਨਹੀਂ ਕਰਦੇ ਜਿਹੜੀਆਂ ਗੈਰ ਕਾਨੂੰਨੀ, ਗੈਰ ਸੰਵਿਧਾਨਕ ਤੇ ਜ਼ਬਰਦਸਤੀ ਕੀਤੀਆਂ ਜਾਣਗੀਆਂ। ਮੋਟੀਆਂ ਗੱਲਾਂ ਨੇ, ਆਪੋ ਆਪਣੇ ਪਿੰਡਾਂ ਮੁਤਾਬਕ ਜਿਹੜੀਆਂ ਚੀਜ਼ਾਂ ਉਹ ਮਰਜ਼ੀ ਪਾ ਦੇਣ, ਤੇ ਇਹ ਇੱਕ ਬੁਨਿਆਦ ਬਣੇਗੀ ਕੱਲ੍ਹ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੂਵਮੈਂਟ ਦੇ ਮਾਮਲੇ ਦੇ ਵਿੱਚ।
ਸਰਦਾਰ ਹਮੀਰ ਸਿੰਘ ਜੀ, ਇਹਨੂੰ ਕੋਈ ਜਿਹੜੀ ਸਾਂਝੀ ਇਕਸਾਰ ਤਰ੍ਹਾਂ ਦੀ ਇਬਾਰਤ ਹੋਵੇ ਜਿਹੜੀ ਜ਼ਰੂਰੀ ਹੁੰਦੀ ਹੈ, ਕੁਝ ਹੈ ਕੁਝ ਇਹ ਸਤਰਾਂ, ਕੁਝ ਅੱਖਰ, ਕੀ ਇਹਨੂੰ ਕੋਈ ਕਿਸੇ ਪਲੇਟਫਾਰਮ ਤੇ ਸਾਂਝਾ ਵੀ ਕੀਤਾ ਜਾ ਸਕਦਾ ਤਾਂ ਕਿ ਜਿਹੜੇ ਜਾਣਨਾ ਚਾਹਣ ਜਾਂ ਪਹੁੰਚ ਕਰਨੀ ਚਾਹਣ, ਕੀ ਅਜਿਹਾ ਵੀ ਕੋਈ ਸੰਭਵ ਹੈਗਾ ਜੀ?
ਨਾ ਉਹ ਵੀ ਸੰਭਵ ਹੈ, ਤਾਂ ਜਿਹੜੀਆਂ ਦੋ ਚਾਰ ਪੰਚਾਇਤਾਂ ਨੇ ਚੱਜ ਨਾਲ ਪਾਇਆ ਉਹਨਾਂ ਤੋਂ ਵੀ ਲੈ ਲੈਣ, ਤੇ ਉਹਨਾਂ ਦਾ ਵੀ ਸੰਭਵ ਹੈ ਜਿੰਨੇ ਮਤੇ ਪਾਏ ਹੋਏ ਨੇ ਸਾਰੇ। ਪਰ ਉਹ ਤਾਂ ਠੀਕ ਹੈ, ਕੋਈ ਗੱਲ ਨਹੀਂ, ਬਲਕਿ ਇਬਾਰਤ ਨਹੀਂ, ਏਮ ਜ਼ਿਆਦਾ ਹੈ, ਇਬਾਰਤ ਤਾਂ ਇੰਨੀ ਗੱਲ ਕਰਨ ਦੀ ਲੋੜ ਹੁੰਦੀ ਹੈ ਕਿ ਅਸੀਂ ਕਿਉਂ ਅਸਹਿਮਤ ਹਾਂ। ਸਰਕਾਰ ਜਬਰੀ ਇੱਕ ਪਾਲਿਸੀ ਠੋਸ ਰਹੀ ਹੈ, ਬਿਨਾਂ ਸਾਡੇ ਨਾਲ ਰਾਏ ਕੀਤੇ ਕਹਿ ਰਹੀ ਹੈ, ਵਲੰਟਰਲੀ ਹੈ, ਤੇ ਇਹ ਐਸ ਲੈਂਡ ਐਕੁਜੀਸ਼ਨ ਦੀ ਐਕਟ ਦੀ ਉਹ ਹੈ, ਸਾਡਾ ਪਿੰਡ ਉਜੜੇਗਾ ਤੇ ਪਿੰਡ ਦੀ ਰੀਹੈਬਿਲਿਟੇਸ਼ਨ ਨਹੀਂ, ਪਿੰਡ ਦਾ ਮੁੜ ਵਸੇਬਾ ਨਹੀਂ, ਬਾਕੀ ਚੀਜ਼ਾਂ ਨਹੀਂ ਹੈ ਕਿਤੇ, ਇਸ ਲਈ ਇਹ ਅਸੀਂ ਨਹੀਂ ਸਾਡੇ ਅਸੀਂ ਨਹੀਂ ਦੇ ਰਹੇ। ਇੱਕ ਹੋਰ ਗੱਲ ਜਿਹੜੀ ਇਹਦੇ ਚ ਇੰਪੋਰਟੈਂਟ ਗੱਲ ਹੈ ਜੇ ਡਿਸਕਸ ਕਰਨੀ ਹੋਵੇ, ਪਿੰਡਾਂ ਨਾਲ ਸੰਬੰਧਿਤ ਜਿੰਨੀ ਵੀ ਜ਼ਮੀਨ ਹੈ ਜਾਂ ਜਿੰਨੀ ਵੀ ਡਿਵੈਲਪਮੈਂਟ ਹੈ, ਉਹ ਤਿਹੱਤਰਵੀਂ ਸੰਵਿਧਾਨਕ ਸੋਧ ਦੇ ਮੁਤਾਬਕ ਉਹਦੀ ਡਿਵੈਲਪਮੈਂਟ ਦੀ ਏਜੰਸੀ ਪੰਚਾਇਤ ਹੈ।
ਇਸ ਕਰਕੇ ਤੁਸੀਂ ਉਹ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦਾ ਵੀ ਉਲੰਘਣਾ ਕਰ ਰਹੇ ਹੋ ਤੇ ਪਿੰਡ ਨੂੰ ਸ਼ਹਿਰ ਬਣਾ ਰਹੇ ਹੋ ਆਪੀ ਬਿਨਾਂ ਪੁੱਛੇ, ਬਿਨਾਂ ਪੁੱਛੇ ਜੋ ਮਰਜ਼ੀ ਕਰ ਦਿੰਦੇ ਹੋ, ਜਿਹਦੀ ਜ਼ਮੀਨ ਲੈ ਲਓਗੇ, ਜਿਹਦੀ ਜ਼ਮੀਨ ਨਹੀਂ ਲੈ ਲਓਗੇ, ਆਪੀ ਕਰ ਦਿੰਦੇ ਹੋ ਉੱਪਰੋਂ ਬੈਠ ਕੇ। ਔਰ ਮੈਂ ਤੁਹਾਨੂੰ ਇਹ ਦੱਸਦਾ ਕਿ ਹਸਤਾ ਕਲਾਂ ਪਿੰਡ ਹੈ ਫਾਜ਼ਿਲਕਾ 'ਚ, ਡਾਇਰੈਕਟਰ ਲੈਵਲ ਤੱਕ ਲਿਆ ਕੇ ਦੋ ਪਿੰਡ ਬਣਾਤੇ, ਜਿਵੇਂ ਪੋਲੀਟੀਸ਼ੀਅਨ ਕਰ ਦਿੰਦਾ ਨਾ ਕਿ ਆਪਾਂ ਤਾਂ ਦੋ ਬਣਾ ਦੋ ਜੀ, ਆਪਣਾ ਸਰਪੰਚ ਨਹੀਂ ਬਣਦਾ। ਉੱਥੇ ਦੇ ਪਿੰਡ ਵਾਲੇ ਲੋਕਾਂ ਨੇ ਗ੍ਰਾਮ ਸਭਾ ਰਾਹੀਂ ਲੜਾਈ ਲੜੀ, ਮੁੜ ਕੇ ਐਤਕੀ ਇੱਕੋ ਪਿੰਡ ਦੀ ਚੋਣ ਹੋਈ ਹੈ। ਹਾਈ ਕੋਰਟ ਚਲਾ ਗਿਆ ਮਾਮਲਾ, ਹਾਈ ਕੋਰਟ ਨੇ ਕਿਹਾ ਕਿ ਦੱਸੋ ਤੁਸੀਂ ਇਹ ਕਿਵੇਂ ਕੀਤਾ, ਤੇ ਮੁੜ ਕੇ ਉਸੇ ਸੈਕਟਰੀ, ਉਸੇ ਡਾਇਰੈਕਟਰ ਪੰਚਾਇਤ ਨੂੰ ਆਪਦੇ ਫੈਸਲੇ ਵਾਪਸ ਲੈਣੇ ਪਏ। ਐਤਕੀ ਦੀ ਪੰਚਾਇਤ ਚੋਣ 'ਚ ਇੱਕੋ ਪਿੰਡ ਦੀ ਸਾਂਝੀ ਚੋਣ ਹੋਈ ਹੈ। ਉਹ ਬੰਦਾ ਸਰਪੰਚ ਬਣਿਆ ਜਿਹਨੇ ਗ੍ਰਾਮ ਸਭਾ ਰਾਹੀਂ ਜਿੱਤਿਆ ਸੀ।
ਹੂੰ ਇਹ ਹੈ ਗ੍ਰਾਮ ਸਭਾ ਦੀ ਤਾਕਤ। ਹੂੰ ਇਹ ਹੈ ਗ੍ਰਾਮ ਸਭਾ ਦੀ ਤਾਕਤ।